ਨਕਲੀ ਦਵਾਈਆਂ ਫਸਲਾਂ ਮਕਾ ਗਈਆਂ, ਜਾਂਦੀ ਨਸ਼ੇ 'ਚ ਨਸਲ ਸਾਡੀ ਤਸਦੀ। ਕਿਰਸਾਨੀ ਨਾਲ ਬਚ ਜੂ ਜਵਾਨੀ ਵੀ, ਜੇ ਇੱਥੇ ਸ਼ੁਰੂ ਹੋ ਜੇ ਖੇਤੀ ਖਸ ਖਸ ਦੀ, ਦੀ ਖਸ ਖਸ ਦੀ, ਦੀ ਖਸ ਖਸ ਦੀ, ਦੀ ਖਸ ਖਸ ਦੀ। ਲਾ ਲਵਾਂਗੇ ਸਿਰਾਂ ਤੋਂ ਆਪੇ ਕਰਜ਼ੇ, ਉਹ ਨਾਲੇ ਚਿੱਟੇ ਵਾਲਾ ਹੋ ਜੂਗਾ ਇਲਾਜ ਨੀ। ਉਹਨਾਂ ਸਾਡੇ ਪਿੰਡ ਬੱਸਾਂ ਨਹੀਂ ਆਉਂਦੀਆਂ।
ਥਾਣਾ ਸਦਰ ਮਲੋਟ ਅਧੀਨ ਪਿੰਡ ਸ਼ੇਰਗੜ੍ਹ ਦੇ ਇੱਕ ਕਿਸਾਨ ਨੇ ਆਪਣੀ ਜ਼ਮੀਨ ਵਿੱਚ ਕਣਕ ਦੀ ਫਸਲ ਦੇ ਨਾਲ ਕਰੀਬ ਛੇ ਮਰਲੇ ਜ਼ਮੀਨ ਵਿੱਚ ਖਸਖਸ ਦੀ ਫਸਲ ਦੀ ਬਿਜਾਈ ਕਰ ਦਿੱਤੀ। ਕਿਸਾਨ ਦੀ ਇਸ ਹਰਕਤ ਦੀ ਸੂਹ ਪੁਲਿਸ ਨੂੰ ਮਿਲਣ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਕੇ ਕਿਸਾਨ ਨੂੰ ਹਿਰਾਸਤ ਵਿੱਚ ਲੈ ਕੇ ਫਸਲ ਦੀ ਕਟਵਾਈ ਕਰਾ ਕੇ ਢਾਈ ਕੁਇੰਟਲ ਦੇ ਕਰੀਬ ਡੋਡੇ ਬਰਾਮਦ ਕਰ ਲਏ ਅਤੇ ਆਰੋਪੀ ਕਿਸਾਨ ਜਸਵਿੰਦਰ ਸਿੰਘ ਵਿਰੁੱਧ ਐਨ ਡੀ ਪੀ ਐਸ ਐਕਟ ਤਹਿਤ ਮਾਮਲਾ ਦਰਜ ਕਰਕੇ ਅਦਾਲਤ ਵਿੱਚ ਪੇਸ਼ ਕਰ ਦਿੱਤਾ ਗਿਆ ਹੈ। ਪ੍ਰੈਸ ਕਾਨਫਰੰਸ ਦੌਰਾਨ ਡੀਐਸਪੀ ਭੁਪਿੰਦਰ ਸਿੰਘ ਰੰਧਾਵਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਅਜਿਹਾ ਪਹਿਲਾ ਮਾਮਲਾ ਹੈ ਜਿਸ ਵਿੱਚ ਕਿਸਾਨ ਨੇ ਇੰਨੀ ਵੱਡੀ ਪੱਧਰ ਤੇ ਪਾਬੰਦੀਸ਼ੁਦਾ ਫਸਲ ਦੀ ਬਿਜਾਈ ਕੀਤੀ ਹੋਵੇ। ਉਹਨਾਂ ਦੱਸਿਆ ਕਿ ਆਰੋਪੀ ਖੁਦ ਵੀ ਪੋਸਤ ਖਾਣ ਦਾ ਆਦੀ ਹੈ, ਜਿਸ ਕੋਲ ਕਰੀਬ ਪੈਂਤੀ ਏਕੜ ਦੇ ਲਗਭਗ ਜ਼ਮੀਨ ਹੈ, ਪਰ ਉਸਨੇ ਮੋਬਾਈਲ ਫੋਨ ਤੇ ਆਈ ਜਾਣਕਾਰੀ ਨੂੰ ਦੇਖ ਕੇ ਇਹ ਕੰਮ ਕੀਤਾ ਜੋ ਗੈਰ ਕਾਨੂੰਨੀ ਹੈ, ਜਿਸ ਲਈ ਆਰੋਪੀ ਵਿਰੁੱਧ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਮਾਮਲਾ ਜੀ ਪਿੰਡ ਸ਼ੇਰਗੜ੍ਹ ਦਾ, ਉਹ ਜਿੱਥੋਂ ਜਸਵਿੰਦਰ ਸਿੰਘ ਉਰਫ ਗੁਰਸ਼ੇਰ ਸਿੰਘ ਵਾਸੀ ਸ਼ੇਰਗੜ੍ਹ ਨੂੰ ਅਰੈਸਟ ਕੀਤਾ, ਜਿਹਦੇ ਕੋਲ ਕਰੀਬ ਪੈਂਤੀ ਕਿੱਲਾ ਜ਼ਮੀਨ ਹੈ।
ਜੀ।
ਉਹਦੇ ਵਿੱਚ ਉਹਨੇ ਕਣਕ ਲਾਈ ਹੈ, ਪਰ ਕੁਛ ਏਰੀਏ 'ਚ ਪੰਜ ਛੇ ਮਰਲੇ 'ਚ ਇਹਨੇ ਡੋਡੇ ਲਾਏ ਸੀ, ਜੋ ਡੋਡੇ ਖਾਣ ਦਾ ਆਦੀ ਹੈ ਅਤੇ ਇਨਫੋਰਮੇਸ਼ਨ ਦੇ ਆਧਾਰ 'ਤੇ ਇਹਤੇ ਪਰਚਾ ਦਰਜ ਕੀਤਾ ਗਿਆ।
ਜੀ। ਹੂੰ। ਠੀਕ।
ਬਾਈਕਾਟ ਪਚਾਸੀ ਦਾ ਪਰਚਾ ਦਰਜ ਕੀਤਾ, ਇਹਨੂੰ ਅਰੈਸਟ ਕੀਤਾ ਅਤੇ ਅੱਜ ਕੋਰਟ 'ਚ ਪੇਸ਼ ਕਰਾਂਗੇ ਇਹਨੂੰ।
ਇਹਦੇ ਵਿੱਚ ਕੋਈ ਇਸ ਇਹ ਹੁੰਦਾ ਵੀ ਜਿਵੇਂ ਪੰਜਾਬ ਦੇ ਵਿੱਚ ਇੱਕ ਲਹਿਰ ਚੱਲੀ ਸੀ, ਕੋਈ ਸਿਆਸੀ ਪਾਰਟੀਆਂ ਇਸ ਹੱਕ ਦੇ ਵਿੱਚ ਸੀਗੇ ਵੀ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ ਜੀ, ਕੋਈ ਇਸ ਤਰ੍ਹਾਂ ਦਾ ਉਹਨਾਂ ਤੋਂ ਪ੍ਰਭਾਵ ਤਾਂ ਨਹੀਂ ਸੀਗਾ ਜੀ ਇਹ?
ਨਹੀਂ, ਉਹਨਾਂ ਦਾ ਪ੍ਰਭਾਵਿਤ ਨਹੀਂ ਹੋਇਆ। ਇਹਨੇ ਕਹਿੰਦਾ ਵੀ ਮੈਂ ਟੈਲੀਫੋਨ 'ਤੇ, ਮੋਬਾਇਲ ਫੋਨ 'ਤੇ ਦੇਖਿਆ ਸੀ, ਜਿੱਥੋਂ ਮੈਂ ਮੋਟੀਵੇਟ ਹੋਇਆ ਮੈਂ ਲਾਉਣ ਲਈ, ਅਤੇ ਇਹ ਖਾਣ ਦਾ ਸ਼ੌਕੀਨ ਕਰਕੇ ਇਹਨੇ ਡੋਡੇ ਲਾਏ ਆਪਣੇ ਅਤੇ ਖਾਂਦਾ ਬਹੁਤ ਜ਼ਿਆਦਾ ਡੋਡੇ, ਹਾਵੀ ਮਾਤਰਾ ਡੋਡੇ ਖਾਂਦਾ ਅਤੇ ਪੈਸੇ ਨਸ਼ਾ ਤਾਂ ਬਹੁਤ ਜ਼ਿਆਦਾ ਕੰਟਰੋਲ ਹੋਣ ਕਰਕੇ ਲੁਕ ਛੁਪ ਕੇ ਇਹਨੇ ਖੇਤੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਅਸੀਂ ਸਾਨੂੰ ਇਨਫੋਰਮੇਸ਼ਨ ਦੇ ਮੁਤਾਬਕ ਨੱਪ ਲਿਆ ਅਤੇ ਫੜ ਲਿਆ ਇਹਨੂੰ ਅਤੇ ਇਸ 'ਤੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਤਾਂ ਜੋ ਅੱਗੇ ਤੋਂ ਕੋਈ ਇਹੋ ਜਿਹਾ ਵਿਅਕਤੀ ਗਲਤੀ ਨਾ ਕਰੇ ਜਿਹਦੇ ਨਾਲ ਸਮਾਜ ਨੂੰ ਨੁਕਸਾਨ ਹੋ ਰਿਹਾ।
ਜੀ। ਜੀ। ਠੀਕ ਹੈ ਜੀ। ਠੀਕ ਹੈ ਜੀ। ਜੀ। ਠੀਕ ਹੈ ਜੀ। ਕੀ ਕਾਰਵਾਈ ਕੀਤੀ ਹੈ ਸਰ ਇਹਨਾਂ ਦੀ?
ਇਹ ਬਾਈਕਾਟ ਪਚਾਸੀ ਦਾ ਪਰਚਾ ਦਿੱਤਾ ਜੀ।
ਉਸ ਵੱਲੋਂ ਆਰੋਪੀ ਬਣਾਏ ਗਏ ਜਸਵਿੰਦਰ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਸਨੇ WhatsApp group ਵਿੱਚ ਪੋਸਤ ਦੇ ਬੂਟਿਆਂ ਦੀ ਬਿਜਾਈ ਕਰਨ ਦਾ ਤਰੀਕਾ ਦੇਖਿਆ ਸੀ, ਜਿਸ ਨੂੰ ਚੈੱਕ ਕਰਨ ਲਈ ਉਸਨੇ ਆਪਣੇ ਖੇਤ ਕਣਕ ਦੀ ਫਸਲ ਦੀ ਬਿਜਾਈ ਮੌਕੇ ਖਸਖਸ ਦਾ ਛੱਟਾ ਮਾਰਿਆ ਸੀ। ਜਸਵਿੰਦਰ ਸਿੰਘ ਅਨੁਸਾਰ ਉਸਨੇ ਸੋਚਿਆ ਨਹੀਂ ਸੀ ਕਿ ਉਸ ਨੂੰ ਇਹ ਤਜਰਬਾ ਕਿੰਨਾ ਮਹਿੰਗਾ ਪੈ ਸਕਦਾ ਹੈ। ਪੁਲਿਸ
ਹਾਂਜੀ, ਕੀ ਨਾਂ ਤੁਹਾਡਾ?
ਜਸਵਿੰਦਰ ਸਿੰਘ ਹੈ ਜੀ।
ਇਹ ਕਿਹੜਾ ਪਿੰਡ ਤੁਹਾਡਾ?
ਸ਼ੇਰਗੜ੍ਹ ਜੀ।
ਅੱਛਾ, ਕੀ ਅ, ਤੁਹਾਨੂੰ ਪੁਲਿਸ ਨੇ ਫੜਿਆ ਹੈਗਾ, ਤੁਸੀਂ ਕੀ ਗੁਨਾਹ ਕੀਤਾ?
ਬਸ ਜੀ, ਉਹ ਮੈਂ ਉਹ ਪੋਸਤ ਵਾਲੇ ਲਾ ਤੇ ਡੋਡੇ ਲਾ ਬੈਠੇ।
ਕਿੰਨੇ ਅ- ਆਪਦੇ ਖੇਤ 'ਚ ਹੀ ਬੀਜ ਰਹੇ ਸੀ?
ਹਾਂਜੀ।
ਕਿੰਨੇ ਏਕੜ ਚ ਲਾਏ?
ਚਾ ਪੰਜ ਛੇ ਕੁ ਮਰਲੇ ਸੀ।
ਅੱਛਾ, ਤੇ ਇਹ ਇਹ ਕਿਉਂ ਬੀਜੇ? ਕਿਉਂਕਿ ਤੁਹਾਨੂੰ ਪਤਾ ਨਹੀਂ ਵੀ ਕਿ ਗੈਰ ਕਾਨੂੰਨੀ ਹੈਗੀ ਹੈ, ਆਪਣੇ ਪੰਜਾਬ 'ਚ ਖੇਤੀ ਨਹੀਂ ਹੁੰਦੀ ਗੀ।
ਨਹੀਂ ਨਹੀਂ ਜੀ, ਪਤਾ ਨਹੀਂ ਸੀ ਵੀ ਇਹਦੇ ਵਿੱਚੋਂ ਅਫੀਮ ਬਣਦੀ ਹੈ ਕਿ ਕੀ ਹੈ। ਮੈਂ ਤਾਂ ਫੋਨ ਤੋਂ ਵੇਖ ਕੇ ਤੋਂ ਬੀਜ ਬੈਠੇ।
ਅੱਛਾ, ਇਹ ਫੋਨ ਤੇ ਕੀ ਦੱਸਿਆ ਗਿਆ ਸੀ? YouTube 'ਚ ਤੇ ਦੇਖਿਆ?
ਨਹੀਂ ਨਹੀਂ ਜੀ, ਉਹ ਸਿੱਧੇ ਕਿਸੇ ਨੇ ਪਾਇਆ ਸੀ।
ਅੱਛਾ, ਕੀ ਲਿ ਕੀ ਲਿਖਿਆ ਸੀ ਉਹਨੇ ਉੱਤੇ?
ਬਸ ਉਹ ਲਾ ਕੇ ਜੀ, ਜਿਵੇਂ ਆਪ ਐਂ ਵਿੱਚ ਵੀ ਤੁਰੇ ਫਿਰਦੇ ਸੀ ਸਾਈਡਾਂ 'ਤੇ, ਅਤੇ ਉਹ ਕਾਰੀ ਥਾਂ ਲੱਗਿਆ ਸੀਗਾ, ਪਰ ਇਹ ਨਹੀਂ ਪਤਾ ਸੀਗਾ ਵੀ ਕੀ ਬਣਨਾ ਹੈਗਾ ਕੀ ਨਹੀਂ।
ਹੂੰ ਤੁਸੀਂ ਪੋਸਤ ਖਾਂਦੇ ਹੋ ਜਾਂ ਅਫੀਮ ਦਾ ਨਸ਼ਾ ਕਰਦੇ ਹੋ?
ਨਹੀਂ, ਪੋਸਤ ਖਾਂਦੇ ਸੀ।
ਅੱਛਾ,
ਅਤੇ ਪਰ ਐਂ ਨਹੀਂ ਪਤਾ ਸੀ ਤਾਂ ਵੀ ਵੀ ਪੋਸਤ ਬਣੂ ਅਗੇ ਅਫੀਮ ਬਣੂ ਕੀ, ਵੀ ਅਸੀਂ ਅੱਗੇ ਖਾਸ ਖਾਸ ਸਸਤੀ ਹੈ।
ਤੁਸੀਂ ਪਹਿਲਾਂ ਸਰਪੰਚ ਵੀ ਰਹੇ ਹੋ ਪਿੰਡ ਦੇ?
ਹਾਂਜੀ।
ਜਿਹੜਾ ਇਹ ਤੁਸੀਂ ਦਸ ਮਰਲਿਆਂ ਦੇ ਵਿੱਚ ਇਹਨੂੰ ਬੀਜਿਆ ਸੀ, ਬਿਜਾਈ ਕੀਤੀ ਸੀਗੀ, ਉਹਦਾ ਕੀ ਕਰਨਾ ਸੀਗਾ ਤੁਸੀਂ?
ਉਹ ਤਾਂ ਜੀ ਪਤਾ ਪਤਾ ਹੀ ਨਹੀਂ ਲੱਗਣਾ ਸੀ ਕਦੋਂ ਲੱਗਦਾ ਪਤਾ ਕੀ ਹੈ।
ਚਲੋ, ਇੱਕ ਜ਼ਿਮੀਂਦਾਰ ਤੁਸੀਂ ਕਿਸਾਨੀ ਕ- ਕਰਦੇ ਹੋ, ਤੁਹਾਨੂੰ ਪਤਾ ਕਣਕ ਬੀਜਾਂਗੇ ਇੰਨਾ ਝਾੜ ਹੋਊਗਾ, ਉਹਨੂੰ ਮੰਡੀ ਵੇਚਾਂਗੇ।
ਹਾਂਜੀ ਹਾਂਜੀ।
ਜੇ ਤੁਸੀਂ ਇਸ ਤਰ੍ਹਾਂ ਦੀ ਫਸਲ ਬੀਜ ਰਹੇ ਹੋ ਹਨਾ, ਤੇ ਉਹਦਾ ਤਾਂ ਕੋਈ ਨਾ ਕੋਈ ਤਾਂ ਤੁਸੀਂ ਕਰਨਾ ਹੀ ਸੀਗਾ।
ਨਹੀਂ ਜੀ, ਉਹਦਾ ਬਸ ਨਹੀਂ ਐਂ ਹੀ ਸੀ, ਸਾਨੂੰ ਤਾਂ ਵੀ ਪਤਾ ਲੱਗੂ ਕੀ ਬਣਦਾ ਕੀ ਇਹਦਾ ਨਹੀਂ ਬਣਦਾ, ਵੀ ਫਿਰ ਇਹਦੇ ਕੀ ਬਣਦਾ ਸੀ, ਜੇ ਪਤਾ ਹੀ ਹੁੰਦਾ ਤਾਂ ਫਿਰ ਅਸੀਂ ਕਿਉਂ ਕਿਉਂ ਲਾਉਣਾ ਸੀ।
ਪੁਲਿਸ ਵੱਲੋਂ ਕਿਸਾਨ ਦੇ ਖੇਤ ਵਿੱਚ ਬਰਾਮਦ ਬੂਟਿਆਂ ਦਾ ਵਜ਼ਨ ਦੋ ਕੁਆਂਟਲ ਤੀਹ ਕਿੱਲੋ ਹੈ, ਜਿਹੜਾ ਕਰੀਬ ਛੇ ਮਰਲੇ ਥਾਂ ਦੇ ਹਿਸਾਬ ਵਿੱਚ ਵੱਡੀ ਮਾਤਰਾ ਵਿੱਚ ਬੀਜਿਆ ਗਿਆ ਸੀ, ਜਿਸ ਦੇ ਆਧਾਰ ਤੇ ਪੁਲਿਸ ਨੇ ਆਰੋਪੀ ਕਿਸਾਨ ਵਿਰੁੱਧ N D P S act ਤਹਿਤ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
Snow Music Studio.